15 ਅਗਸਤ ਆਉਣ ਦੇ ਚੱਲਦੇ ਹੋਏ Hoshiarpur Police ਵੱਲੋਂ ਚੈਕਿੰਗ ਅਭਿਆਨ ਸ਼ੁਰੂ ਕੀਤਾ ਗਿਆ, ਜਿਸ ਦੇ ਚੱਲਦੇ ਹੋਏ ਅੱਜ ਹੁਸ਼ਿਆਰਪੁਰ ਵਿਖੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਤਾਂ ਕਿ ਸ਼ਰਾਰਤੀ ਅਨਸਰਾਂ ਦੇ ਉੱਤੇ ਨਕੇਲ ਕੱਸੀ ਜਾ ਸਕੇ।
ਕੀਤੀ ਜਾ ਰਹੀ ਹੈ ਵਾਹਨਾਂ ਦੀ, ਕੀ ਹੈ ਸਰ ਮਾਮਲਾ?
ਇਹ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਡੇਲੀ ਸਖਤ ਹਦਾਇਤਾਂ ਮੁਤਾਬਕ ਨਾਕਾਬੰਦੀ ਹੁੰਦੀ ਆ। ਮੱਦੇਨਜ਼ਰ 15 ਅਗਸਤ ਤੇ ਜਿਹੜੀ ਆ ਆਜ਼ਾਦੀ ਦਾ ਦਿਹਾੜਾ ਆ ਰਿਹਾ, ਉਹਦੇ ਜਿਹੜਾ ਇਹ ਪ੍ਰੋਪਰ ਜਿਹੜੇ ਆ ਜਿਹੜੀਆਂ ਗੱਡੀਆਂ ਸ਼ੱਕੀ ਗੱਡੀਆਂ ਨੇ, ਉਹਨੇ ਚੈਕਿੰਗ ਕਰ ਰਹੇ ਆ। ਉਹਨਾਂ ਨੂੰ ਪੁੱਛ ਵੀ ਰਹੇ ਕਿੱਥੋਂ ਆ ਰਹੇ, ਕਿੱਥੋਂ ਜਾ ਰਹੇ ਹੋ, ਐਡਰੈਸ ਵੀ ਨੋਟ ਕਰ ਰਹੇ ਆ। ਸ਼ੱਕੀ ਵਹੀਕਲ ਆ, ਸ਼ੱਕੀ ਟੂ ਵੀਲਰ ਆ, ਉਹਨਾਂ ਦੀ ਚੈਕਿੰਗ ਹੋ ਰਹੀ ਆ।
ਸਰ, ਇਹਦੇ ਸੰਬੰਧੀ ਹੋਰ ਕੀ ਕੀ ਇੰਤਜ਼ਾਮ ਕੀਤੇ ਗਏ ਆ?
ਇਹ ਜਿੰਨੀਆਂ ਵੀ ਸਰਕਾਰੀ ਬਿਲਡਿੰਗਾਂ ਨੇ, ਜਿੱਦਾਂ ਕੋਈ ਬੱਸ ਸਟੈਂਡ ਆ, ਰੇਲਵੇ ਸਟੇਸ਼ਨ ਆ, ਆਪਣੇ ਕੋ ਕੰਪਲੈਕਸ ਆ, ਜਿਹੜੀ ਸਰਕਾਰੀ ਜਿੰਨੀਆਂ ਬਿਲਡਿੰਗਾਂ ਆ, ਉਹਨਾਂ ਦੀ ਜਿਹੜੇ ਆ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਆ ਕਿ ਜੇ ਕੋਈ ਵੀ ਭੀੜ ਭੜੱਕੇ ਦੀ ਜਗ੍ਹਾ ਤੇ ਕੋਈ ਬੈਗ ਆ, ਕੋਈ ਟਿਫਨ ਆ, ਕੋਈ ਲਵਾਰਸ ਗੱਡੀ ਖੜੀ ਆ, ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਹੁਣ ਤੱਕ ਦਾ ਕੋਈ ਗੱਡੀਆਂ ਦੀਆਂ ਚੈਕਿੰਗ ਹੋਈ, ਕੋਈ ਨਸ਼ੀਲਾ ਪਦਾਰਥ ਕੁਛ ਇੱਦਾਂ ਕੋਈ ਮਿਲਿਆ?
ਨਹੀਂ, ਕੁਛ ਨਹੀਂ ਨਿਕਲਿਆ ਹਾਲੇ, ਨਿਕਲਿਆ ਜੇ ਹੋਇਆ ਤਾਂ ਤੁਹਾਡੇ ਨੋਟਿਸ ਦੇਵਾਂਗੇ। ਹਾਲੇ ਫਿਰ ਚੈਕਿੰਗ ਹੋ ਰਹੀ ਆ। ਇਹ ਸ਼ਿਫਟ ਨਾਕਾ ਹੁੰਦਾ, ਜਿੱਦਾਂ ਘੰਟਾ ਡੇਢ ਘੰਟਾ ਨਾਕਾ ਇੱਥੇ ਲਾਵਾਂਗੇ, ਘੰਟਾ ਡੇਢ ਘੰਟਾ ਲਾਵਾਂਗੇ ਘੰਟਾ ਘਰ, ਫਿਰ ਆਪਣੇ ਸ਼ਹਿਰ ਚੌਂਕ ਜਾਂ ਭੀੜ ਭੜੱਕੇ ਵਾਲੀ ਜਗ੍ਹਾ ਆ ਬਾਜ਼ਾਰਾਂ ਵਿੱਚ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਤੁਹਾਨੂੰ ਕੋਈ ਵੀ ਲਵਾਰਸ ਚੀਜ਼ ਦਿਖਦੀ ਆ, ਕੋਈ ਬੈਗ ਪਿਆ ਜਾਂ ਲਵਾਰਸ ਗੱਡੀ ਆ, ਉਹਦੀ ਇਨਫੋਰਮੇਸ਼ਨ ਜਿਹੜੀ ਆ ਇਮੀਡੀਏਟਲੀ ਪੁਲਿਸ ਨੂੰ ਦਿੱਤੀ ਜਾਵੇ ਤੇ ਜਿਹੜੀ ਆ ਸੇਫਟੀ ਜਿਹੜੀ ਆ ਆਪਣੀ ਰੱਖੋ, ਉੱਥੇ ਕਾਨੂੰਨ ਦੀ ਉਲੰਘਣਾ।